ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ ਤੇ ਹੋਰ ਕੀ ਬਣਦਾ ਹਨਾ। ਤੇ ਚਲੋ ਬਾਬਿਓ, ਅੱਜ ਚੱਲਦੇ ਹਾਂ ਆਪਾਂ ਫੁੱਲੋ ਮਿੱਠੀ ਪਿੰਡ, ਬਾਜੀ ਹੈਗੀ ਤੇ ਲੈ ਕੇ ਚੱਲਦੇ ਹਾਂ ਆਪਣੀ ਹਰੀ ਕਾਂਤ ਵਾਲੀ, ਜਿਹੜੀ ਬੈਠੀ ਸੀ ਟਾਵਰ ਤੇ ਬੰਗੀ, ਬੰਗੀ ਦੀਪਾ ਪਿੰਡ 'ਚ ਨਾ। ਤੇ ਹੁਣ ਚੱਲਦੇ ਆ ਫਿਰ, ਉਹ ਆਇਆ ਬੈਠਾ ਉਹ ਮਤਲਬ ਅੱਜ ਉਹ ਮਤਲਬ ਬਚੀ ਨਾਲ। ਸੁਖਜਿੰਦਰ ਦਾ ਨਹੀਂ ਪਤਾ ਅੱਜ ਵੀ ਕੀ ਬਣੂ ਹਨਾ, ਮੌਕਾ ਦੱਸੂਗਾ। ਤੇ ਚੱਲੋ ਕੇਰਾਂ ਚੱਲਦੇ ਆ ਤੇ ਚੱਲ ਕੇ ਕਰਦੇ ਹੁਣ ਨਾਲ ਗੱਲਬਾਤ ਫਿਰ। ਹੋ ਸਕਿਆ ਤਾਂ ਬਾਜੀ ਜਾ ਕੇ ਕਰਾਂਗੇ ਹਨਾ, ਉਦੋਂ ਪਹਿਲਾਂ ਕੀ ਪਤਾ ਮਾੜੀ ਮੋਟੀ ਬਣਾ ਲਈਏ, ਬਣਾ ਲਈਏ। ਫਾਲਤੂ ਟਾਈਮ ਨਹੀਂ ਬਰਬਾਦ ਕਰਦੇ ਤੇ ਦਵਾ ਦਵ ਚੱਲੀਏ, ਠੀਕ ਹੈ। ਤੇ ਕਬੂਤਰੀ ਲੈ ਕੇ ਤੇ ਤੁਹਾਨੂੰ ਦਿਖਾਉਣੇ ਚੱਲ ਕੇ ਆਪਾਂ ਹਨਾ। ਲਓ ਜੀ, ਚੱਲ ਪਏ ਹੁਣ ਸੁਖਜਿੰਦਰ ਕੋਲੇ। ਚੱਲ ਚੋਬਰ ਵੀ ਚੱਕ ਲੈ ਜਿਹੜਾ ਉੱਥੇ ਕਹਿੰਦਾ ਮੈਂ ਬਿਮਾਰ ਹੋ ਗਿਆ। ਨਵੀਂ ਮਾਨਾ ਜੀ ਨਾਲ ਕਬੂਤਰ ਕੱਢਿਆ, ਨਵੀਂ ਮਾਨਾ ਕੱਢਿਆ ਗਿਆ ਜੀ। ਤੇ ਹੁਣ ਚੱਲਦੇ ਆ ਪਿਉਰੀ, ਸੁਖਜਿੰਦਰ ਨੂੰ ਲਿਆ ਚੱਕਦੇ ਆ ਜਾ ਕੇ, ਫੇਰ ਚੱਲਾਂਗੇ ਉੱਥੋਂ ਫੁੱਲੋ ਮਿੱਠੀ ਤੇ ਫੇਰ ਚੱਲ ਕੇ ਕਰਾਂਗੇ ਉੱਥੇ ਕੀ ਬਣਦਾ ਮੇਰੇ ਵੀਰੋ। ਜੀ ਕਹਿੰਦੇ ਆ ਗਏ ਪਿਉਰੀ। ਸੁਖਜਿੰਦਰ ਇੱਥੇ ਖੜਾ ਹੋਊਗਾ ਕਿ ਕਿਤੇ ਹੋਰ ਹੋਊਗਾ? ਚੱਲ ਸੁਖਜਿੰਦਰ ਦੇ ਘਰੇ ਚੱਲ ਕੇ ਹੁਣ ਦਵਾ ਦਵ। ਮਤਲਬ ਕਿ ਇੱਥੇ ਖੜਾ ਹੋਇਆ ਆ ਅੱਡੇ ਤੇ ਨਾ, ਤੇ ਉਹਨੂੰ ਫੜਾਈ ਗਈ ਕਬੂਤਰ ਤੇ ਆਪ ਬੈਠਾ ਸੈੱਟ ਹੋ ਕੇ ਵਧੀਆ ਚੰਗੀ। ਉਹ ਆਉਂਦਾ ਸਾਹਮਣੇ, ਉਹ ਆਉਂਦਾ ਕਹਿੰਦਾ ਸੁਖਜਿੰਦਰ ਪਿਉਰੀ। ਸੋ ਐ ਨਹੀਂ ਐਡਾ ਮੂਕਾ ਬੰਨਣ ਵੀ ਤੂੰ ਦੂਜਾ ਹੈਗਾ ਵੀ ਰੰਗ ਕਾਲਾ ਵਾ ਤੇਰਾ।
ਤੂੰ ਛਿੱਲੇ।
ਸਾਡਾ ਰੰਗ ਕਾਲਾ ਹੋਇਆ ਨਹੀਂ ਉਹਦੇ, ਸਾਡਾ ਜਮੇ ਹੀ ਨਹੀਂ। ਆ ਗਿਆ ਕਹਿੰਦੇ ਕੈਮਰੇ ਦੇ ਜਮਾ ਸਾਹਮਣੇ ਆ ਗਿਆ। ਬਸ ਤੇਰੇ ਤੈਨੂੰ ਪਰਚਾ ਦਰਜ ਹੋਊ ਤੇਰੇ ਤੇ। ਛੇਤੀ ਆ, ਮਿੰਟ ਮਾਰ, ਇੰਨਾ ਟਾਈਮ ਹੈ ਨਹੀਂ ਆਪਣੇ ਪੁੱਤ। ਐ ਮੋੜਨਾ ਹੈ? ਚੱਲ ਮੋੜ, ਚੱਲੀਏ ਫਿਰ। ਫੁੱਲੋ ਮਿੱਠਾ ਆ ਗਏ, ਫੁੱਲੋ ਮਿੱਠੀ, ਠੀਕ ਹੈ।
ਠੀਕ। ਤੇ ਹਾਂ, ਆ ਗਿਆ ਬਾਈ, ਆ ਗਿਆ ਮੇਰੇ
ਕੋਲੇ।
ਆ ਗਿਆ, ਆ ਗਿਆ।
ਕੱਢ ਸੁਖਜਿੰਦਰ ਪੱਠਾ ਬਾਹਰ ਆਪਣਾ, ਲਿਖਾ ਦੇ। ਮਨਪ੍ਰੀਤ ਮਾਨਾ ਲਿਖਾ ਦੇ।
ਥੱਲੋਂ ਤੱਕ ਯਾਰ।
ਨਾਂ ਦਾ ਕਿੰਦਾ ਗਾ? ਕੋਈ ਲਿਖ ਦੇ ਨਾਂ ਦਾ।
ਸੱਜਾ ਟੁੱਸਾ ਕਾਲਾ ਆ, ਮੋਢਾ ਜਿਹਾ ਵੀ ਵਿਖਾਉਂਦਾ। ਪੂਛ ਵੀ ਕਰ ਹੀ ਦਿੰਦਾ। ਸੱਜਾ
17। ਉਹ ਤਾਂ 20 ਕਿ 25 ਗਿਆ ਹੁੰਦਾ। ਹਾਂ। ਲਿਖਾ ਦੇ।
ਉਹ ਮੇਰੀ ਬਣਾ ਲਈ ਵੀਡੀਓ, ਚੰਗਾ ਬੋਲਦੀ ਵਿੱਚ ਵੀ ਭਾਈ ਆਹ ਬੰਦੇ ਦੇ ਘਰੇ ਕਬੂਤਰ ਛੱਡੇ ਆ।
ਠੀਕ ਹੈ, ਠੀਕ ਹੈ, ਬੋਲ ਦਿਆਂਗੇ, ਬੋਲ ਦਿਆਂਗੇ।
ਹਾਂ, ਵੀ ਆਹ ਬੰਦੇ ਘਰੇ ਛੱਡੇ ਆ, ਲੋਕ ਆਂਹਦੇ ਸੀ ਨਾ ਵੀ ਭੈਣ ਚੋ ਪੈਸੇ ਰੱਖ ਜਾਂਦਾ ਜਾਂ ਰੌਲਾ ਪਾ ਜਾਂਦਾ ਗਾ।
ਅੱਛਾ।
ਨਹੀਂ, ਹਾਂ, ਬੋਲਦੀ ਵੀ ਆਹ ਬੰਦੇ ਘਰੇ ਛੱਡੇ ਕਬੂਤਰ।
ਠੀਕ ਹੈ ਜੀ, ਬੋਲ ਦਿਆਂਗੇ, ਬੋਲ ਦਿਆਂਗੇ, ਕੋਈ ਚੱਕਰ ਨਹੀਂ ਜੀ। ਲਿਖਾ।
ਇੱਕ ਬੋਲਿਆ ਵਿੱਚ ਕਿ ਮੈਂ ਮੁਲਾਜ਼ਮ ਆ, ਚੱਗੜ ਨਾਕੇ ਤੇ ਮਿਲ ਗਿਆ ਨਾ ਕਿਤੇ ਮੈਨੂੰ ਕਹਿੰਦਾ।
ਅੱਛਾ।
ਤੇ ਆਹ ਉਹ ਕਰੂੰ ਭੈੜੀ ਵੀ ਕੰਜਰੇ ਦੇ ਚੱਗੜ ਨੂੰ ਘਰੋਂ ਹੀ ਚੱਕ ਲਾ, ਤੂੰ ਨਾਕੇ ਤੇ ਕਿਉਂ ਮਿਲੇਗਾ ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ।
ਵੀ ਤੂੰ ਘਰੋਂ ਚੱਕ ਲਾ ਮੈਨੂੰ, ਜੇ ਤੇਰੀ ਐਡੀ ਦਿੱਕਤ ਜਾਂ ਜ਼ਰੂਰਤ ਆ ਤੇਰੀ, ਕੋਈ ਦਿੱਕਤ ਵਾਲੀ ਗੱਲ ਆ ਕਿ ਨਹੀਂ?
ਮਰ ਗਿਆ ਫੜਨ ਵਾਲੇ ਚੱਕਰ ਨਹੀਂ ਫੜੀਦਾ।
ਬਈ ਅੱਜ ਤੱਕ ਪ੍ਰਮਾਤਮਾ ਦੀ ਕਸਮ, ਆਪਾਂ ਨੂੰ ਕੋਈ ਬੰਦਾ ਕਹਿ ਦੇ, ਬਾਗੇ ਦੇ ਬੰਦੇ 15,000 ਰੁਪਏ ਵੱਧ ਲੈ ਗਏ ਸੀ ਘਰੋਂ ਇੱਥੋਂ, ਪ੍ਰਮਾਤਮਾ ਦੀ ਕਸਮ ਅੱਜ ਤੱਕ। ਤੇ ਉਹ ਬੰਦੇ ਪਰ ਆਪਣੇ ਇਲਾਕੇ 'ਚ ਤਾਂ ਆਏ ਨਹੀਂ ਗਏ, ਆਪਾਂ ਕੋਲੋਂ ਭਰਿਆ 15,000 ਰੁਪਏ ਉਹ ਬਾਜੀ ਦਾ। ਨਾਲੇ 100 ਕੁਰਸੀ ਮੰਗਾਈ, ਟੈਂਟ ਲਾ ਕੇ ਰੋਟੀ ਖਵਾਈ ਭੈਣ ਚੋਦ ਦਾ ਕੰਮਾਂ ਤੇ, ਠੀਕ ਆ।
ਠੀਕ ਹੈ ਜੀ।
ਤਿੰਨ ਬੰਦੇ ਬਾਜੀ ਵੰਡੀ ਗਈ, ਉਹ 30,000 ਦੀ ਗੁੱਟੀ ਬਣੀ ਬਣਾਈ ਪਾਲੀ। 15,000 ਰੁਪਏ ਉਹਨਾਂ ਨੇ ਅੱਡ ਕੱਢ ਲਿਆ ਆਪਣੇ ਏਸੀ ਕਮਰੇ 'ਚ ਜਾ ਕੇ, ਤੇ 15 ਅੱਡ ਕੱਢ ਕੇ ਨਾ 100 100 ਦੇ 50 50 ਵਿੱਚ ਸ਼ੋਅ ਕਰ ਲਏ।
ਠੀਕ ਹੈ ਜੀ।
ਸ਼ੋਅ ਕਰਕੇ ਵੀ ਮੁੜ ਕੇ ਉਹਨਾਂ ਨੇ ਫੋਟੋ ਕਰ ਲਈ।
ਜਿਹੜੇ ਲਿਖੇ ਪਹਿਲਾਂ ਦਾ ਛੜਾਓ ਯਾਰ।
ਹੈ ਲੈ ਕੇ ਕੀ ਬਾਈ ਯਾਰ, ਇਹ ਆਈ ਜਾਂਦੇ ਆ, ਲਿਖਾਈ ਜਾਂਦੇ ਕਬੂਤਰ। ਠੀਕ ਆ ਬਾਈ। ਹੈਲੋ।
ਕਾਲਾ ਚੀਨਾ ਲਿਖ ਬਾਈ, ਫਿਰ ਮੁੜ ਕੇ
ਲਓ।
ਮਨਪ੍ਰੀਤ ਮਾਨਾ ਲਿਖੀ ਆ।
ਅੱਛਾ ਅੱਛਾ, ਕੋਈ ਚੱਕਰ ਹੀ ਨਹੀਂ ਯਾਰ, ਸਾਡੇ
ਆ ਮੇਰਾ ਲਿਖੀ ਬਾਈ ਯਾਰ, ਮੈਂ ਜਾਲ ਛੱਡਣਾ ਅੱਪੜ ਵਾਲੀ ਕਰਦਾ
ਤੇ ਤੂੰ ਕਿਹੜਾ ਆਏਗਾ?
ਉਸਤਾਦ ਜੀ ਹੋਇਆ ਖੁਦ ਮਾਲਕ ਆਪ ਮਾਨਾ ਦੇ ਪਲੇਅਰ।
ਆ ਜੀ, ਆ ਜੀ ਲਾਈਨ।
ਬਸ ਆ ਤਿੰਨ ਰਹਿ ਗਏ।
ਆ ਰਾਜਾ ਪੰਨੀ ਵਾਲਾ।
ਤਿੰਨ ਕਬੂਤਰ ਹੈਗੇ, ਦੁਬਾਰਾ ਨਹੀਂ ਆਉਂਦੇ, ਦੇ ਲੋ।
ਉਹ ਪੋਸਟਰ ਦਾ ਛਪਾ ਲਿਆ, ਪੋਸਟਰ ਦਾ ਮੈਂ ਪੰਜ ਲਿਆ ਆਇਆ ਛਪਾ ਕੇ। ਪੋਸਟਰਾਂ ਪਾਟਰਾਂ ਕੋਈ ਚੱਕਰ ਹੀ ਨਹੀਂ। ਪੋਸਟਰਾਂ ਮੇਰੇ ਕੋਲ ਆਪਣੇ ਕੋਲ ਤਾਂ ਕਦੀ ਚੀਜ਼ ਵਾਧੂ ਪਈ ਹੁੰਦੀ ਆ।
ਦੋਨੇ ਬਾਈ ਲਿਖੀ ਰਾਏ।
ਉਹ ਪੋਸਟਰ ਕੱਢਣ ਲੱਗਿਆ ਭੈਣ ਚੋਦ ਦੇ ਸਕੈਚ ਪਏ ਕਹਾਂ ਮਗਾ ਕਿਹੜੇ ਟਾਈਮ ਦੇ ਪਏ ਆ ਭੈਣ ਦੇ ਯਾਰ ਦੇ।
ਲਖੀਰਾਂ।
ਉਹ ਵੱਧ ਤੋਂ ਇੰਨੀਆਂ ਬਾਜ਼ੀਆਂ ਕਰਾਉਣੀਆਂ ਬਾਈ ਯਾਰ, ਸਕੈਚ ਪਈ ਹੁੰਦੇ ਆ। ਚੱਲ ਹੈਪੀ, ਆ ਜੀ ਟਾਈਮ ਨਾਲ।
ਦੋਨੇ ਪਾਸੇ ਇੱਕੋ ਜਿਹੀ ਹੈ।
ਹਾਂ ਹਾਂ, ਆ ਜੀ, ਆ ਜੀ ਟਾਈਮ ਨਾਲ।
ਬਸ ਦੇ ਲੋ ਪਾਣੀ ਪੂਣੀ
ਮਨਪ੍ਰੀਤ
ਅੱਖਾਂ ਲਿਖੇ ਚਿੱਟੀ
ਬਈ।
ਮਾਨਾ ਲਿਖੀ ਆ।
ਕਾਲੀ ਦਾ ਕਮਾਲ ਵਾਲਾ
ਹਾਂ, ਕੌਣ ਹੈ?
ਕਬੂਤਰ।
ਕਿੱਥੋਂ? ਚਾਲੇ ਤੋਂ।
ਵਧੀਆ। ਮਨਪ੍ਰੀਤ ਮਾਨਾ।
ਮਨਪ੍ਰੀਤ ਮਾਨਾ।
ਮਨਪ੍ਰੀਤ
ਮਾਨਾ।
ਮਾਨਾ। ਰੰਗ ਦਿਖਾਈ ਬਈ।
ਹਰੀ ਕਾਂਤ ਬਈ ਖੱਬੀ।
ਕੱਲੀ ਕਾਂ ਦਾ ਵੀ।
ਠੀਕ ਆ, ਦੂਜੀ?
ਖੱਬੀ।
ਖੱਬੀ ਹਰੀ ਕਾਂਤ ਆ ਕੱਲੀ।
ਕੱਲੀ ਖੱਬੀ ਹਰੀ ਕਾਂ ਦਾ।
ਖੱਲੀ ਹਰੀ।
ਕਬੂਤਰ ਹੋ ਗਏ 25 ਕਬੂਤਰ, ਕਬੂਤਰ ਬਥੇਰੇ ਹੋਏ ਨੇ, ਕਬੂਤਰ 7 ਵੀ ਨਹੀਂ ਗਿਣੇ ਜਾਂਦੇ
ਸ਼ਾਹ ਕੀ ਆ।
ਸ਼ਾਖੀ।
ਸੀ
ਛਾਪ ਕੀ ਲਿਖਦੇ ਬਈ।
ਹੈ। ਮੰਨ ਲਾ ਵੀ ਕਿੰਨੇ ਕਬੂਤਰ ਉੱਡੇ ਇੱਥੇ?
ਚੱਲ ਮੁੰਡਿਆ, ਪਾ ਪਿੰਜਰੇ 'ਚ ਤੇ ਕਰੀਏ ਸੈੱਟ ਬਟੇ ਨੂੰ।
ਲਓ ਜੀ, ਦੇ ਦਈਏ ਪਾਣੀ ਆਪਣੀ ਕਬੂਤਰੀ ਨੂੰ। ਲੱਗਣ ਲੱਗ ਗਏ ਉਹਲੇ।
ਕਿਵੇਂ ਨਹੀਂ ਪੂਰਾ ਨਿਕਲ ਜੂ ਮੇਰੇ ਸੁਖਜਿੰਦਰ ਦਾ ਲਾ ਦੇ ਫੋਟੋ ਜੀ, ਦੂਰੋਂ ਕੱਢ। ਵਾਹਿਗੁਰੂ ਸਤਨਾਮ ਵਾਹਿਗੁਰੂ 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 ਵਾਹਿਗੁਰੂ। ਲਓ ਜੀ।
ਲਓ ਜੀ,
ਲੈ
ਲੱਗੀ ਜਾਂਦੇ ਬਾਕੀ ਇਧਰ ਉਹਲੇ।
30 ml ਪਾਣੀ ਦੇਤਾ ਕਰ ਤੇ 30 ਹੋਰ ਦੇਣਾ ਤੇ ਆਪਣਾ ਕੰਮ ਸਫਲ ਆ, ਜ਼ਿੰਦਗੀ ਆਪਣੀ ਸਾਰੀ।
ਸਾਵਲਾ।
ਠੀਕ ਆਇਆ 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 ਬੁਲਾਉਣੀ।
ਲਓ ਜੀ, ਲੱਗੀ ਜਾਂਦੇ ਉਹਲੇ।
ਜੀ ਲਵਾ ਕੇ ਮੋਹਰ।
ਓਲੇ ਵੱਜੀ ਜਾਂਦੇ ਬਾਬੂ, ਤੇ ਆਪਾਂ ਮੋਹਰ ਲਵਾ ਕੇ ਓਲਾ ਮਾਰ ਦਈਏ ਨਾ।
ਲਾ ਦੇ ਪੰਨੀ ਵਾਲੇ ਨਾ ਦੇ
ਲੈ ਵੀ ਕੱਢ ਕਬੂਤਰ ਸੁਖਜਿੰਦਰ ਤੇ ਲਵਾ ਦੇ ਮੋਹਰ ਆਪਣੀ ਪੱਠੀ ਦੇ।
ਬਾਬਾ, ਸਾਰਿਆਂ ਨਾਲ ਤੇਰੇ ਨਾਲ ਵੀ ਕੀ ਕਰਨੀ ਹੈ
ਮੋਹਰ ਲੱਗਦੀ ਦਿਖਾ ਦੇ ਪੁੱਤ।
ਆ ਕੋਖਰਾਂ ਦੇ ਟਿੱਕ ਕਰ ਲਈ ਕਬੂਤਰ, ਹੁਣੀ ਕਰ ਲਾਂਗੇ, ਕੋਈ ਨਹੀਂ।
ਮਨਪ੍ਰੀਤ ਮਾਨਾ।
ਮਨਪ੍ਰੀਤ
ਮਾਨਾ
ਮਾਨਾ।
ਮਾਨਾ ਲਾ ਦੇ ਬਾਈ,
ਲੈ ਇੱਕ ਮਿੰਟ ਸੁਖਜਿੰਦਰ, ਆਪਣੀ ਆਪਣੀ ਫਿਰ
ਲਾਉਣਾ ਬਾਈ ਇੱਧਰ।
ਲਾ ਦੇ ਬਾਈ ਉੱਤੇ। ਲੈ ਵੀਰੇ, ਆ ਤੂੰ ਜਿਹੜਾ ਖੋਖਰ ਮੋਹਰ ਲਵਾਈ ਸੀ ਆਖਰੀ।
ਫੌਜੀ ਬਾਜ਼
ਠੀਕ ਆ, ਛੱਡ ਦੇ ਬਾਈ। ਇੱਕ ਹੋਰ ਸੀਗਾ ਬਾਈ ਫੌਜੀ ਬਾਜ, ਫੌਜੀ ਬਾਜ।
ਛੱਡਤੀ। ਲੈ ਜੀ, ਓਕੇ ਰਿਪੋਰਟ ਕਰਾਂ ਤੇ ਹੁਣ ਰੱਖਦੇ ਕਬੂਤਰੀ ਨਿਗਾਹ ਕਰਾਂ ਤੇ ਫੇਰ ਹੀ ਵੇਖਾਂਗੇ ਨਾ ਆਪਾਂ। ਫਿਰ ਹੁਣ ਓਲੇ ਆਲੇ ਮਾਰ ਜਿਹੜੇ ਵੇਖ ਲਈਏ। ਮੁੱਢ ਫੜਾ ਦਿਓ ਆਪਣਾ। ਲਓ ਜੀ,
ਦਿਖਾ ਦੇ ਯਾਰ।
ਹਾਂ, ਤੈਨੂੰ ਫੋਨ ਹੀ ਕਰਾ ਭਰਾ ਆਪਣਾ ਵੱਡਾ ਉਹ।
ਮਨਪ੍ਰੀਤ ਮਾਨਾ,
ਭਰਾ ਤਾਂ ਬਾਈ ਯਾਰ ਪੈਸਿਆਂ ਦਾ ਇਹਨਾਂ ਨੂੰ ਹਿਸਾਬ ਵੀ ਦੇਣਾ ਯਾਰ, ਐ ਨੀ ਨਾ ਕੋਈ ਯਾਰ।
ਨਾ ਨਾ, ਕੋਈ ਨਹੀਂ ਵੀਰੇ, ਤੁਹਾਨੂੰ ਪੈਸੇ ਕਰਕੇ
ਬਾਈ ਗੂਗਲ ਗਾਗਲ ਵਾਲੇ ਦੀ ਆਪਣੀ ਜ਼ਿੰਮੇਵਾਰੀ ਨਹੀਂ, ਤੇਰੀ ਜ਼ਿੰਮੇਵਾਰੀ ਆ। ਬੋਲ ਬਾਈ ਨਾ।
ਛੋਟੇ ਬਾਈ ਨਾ ਬੋਲ ਗਿਆ ਕੋਈ ਗੂਗਲ ਪੇ ਉਹਨੂੰ ਕਹਿੰਦੇ ਦੁਕਾਨ ਤੋਂ ਲਿਆ ਕੇ ਦੇ ਦੂ।
ਮਨਪ੍ਰੀਤ ਮਾਨਾ ਬਾਈ
ਮਨਪ੍ਰੀਤ ਮਾਨਾ ਬਾਈ, ਕੈ ਨੰਬਰ ਆ?
25 ਐਮਐਲ ਖਣੀ ਯਾਰ ਇੱਥੇ 24 25 ਇੱਥੇ ਕੁਛ ਹੈ।
ਆ
ਤੇ ਤੁਹਾਨੂੰ ਥੋੜੀ ਅਪਡੇਟ ਦੇ ਦਈਏ ਸਭ ਤੋਂ ਪਹਿਲਾਂ, ਠੀਕ ਹੈ।
ਦੇ ਦਾ ਚਾਹ ਨਾਲ ਅੰਡਾ।
ਤੇ ਕਾਪੀ ਕਬੂਤਰੀ ਬਾਬੇ ਆ ਫਿਰਦੀ, ਜੇ ਨਿਗਾਹ ਮੇਰੇ ਪੈ ਗਈ ਤਾਂ ਹੁਣ ਖੜ ਦੇ ਇਧਰ ਕੀ
ਕਬੂਤਰੀ ਵਿਖਾ ਦੇ ਆਪਣੀ। ਹਾਂ ਨਹੀਂ,
ਦੀਂਦੀ ਨਹੀਂ ਓਏ, ਇੱਥੇ ਕੈਮਰੇ ਨਹੀਂ ਦੀਂਦੀ
ਆਹ ਕੀ ਜਮਾ ਹੀ ਨੀਵੀਂ ਕੈਮਰੇ ਨੀਵੀਂ ਨਹੀਂ, ਫਿਰ ਆ ਜਾਂਦੀ ਕਬੂਤਰੀ ਗੱਲ।
ਬਾਬੇ। ਕਬੂਤਰ ਸਾਹਮਣੇ ਆਂਦੀ, ਨਿਗਾਹ ਤੁਹਾਡੀ ਜੇ ਪੈ ਗਈ ਤਾਂ ਵੇਖ ਲਿਓ, ਠੀਕ ਆ। ਤੇ ਕਬੂਤਰ ਉੱਡੇ ਹੈਗੇ ਲਗਭਗ 28 ਕਬੂਤਰ ਉੱਡੇ, ਇੱਕ ਕੱਟਿਆ ਗਿਆ। ਤੇ ਹੋਰ ਕੀ ਹੋ ਸਕਦਾ ਗਾ। ਤੇ ਚਲੋ ਆਇਓ ਚਾਹ ਪੀਏ ਹੁਣ, ਇੱਥੇ ਕਿਹੜੇ ਜਾਂਦੇ ਫੜਦੇ ਹੋਗੇ। ਆਇਓ ਮੁੰਡਿਓ, ਚੋਬਰੋ, ਚਲੋ ਚੱਲੀਏ। ਬੀਜੇਪੀ ਵਾਲੇ ਇੱਥੇ ਰਲ ਗਏ ਤਾਂ ਛੱਡ ਕੇ ਬਾਜੀ, ਠੀਕ ਹੈ। ਬੀਜੇਪੀ ਵਾਲੀ ਪਾਰਟੀ ਆ ਨਾ ਇੱਥੇ, ਤੇ ਇੱਥੇ ਰਲ ਗਏ ਬੀਜੇਪੀ ਵਾਲੇ ਨਾਲ ਰਲ ਗਏ ਹੁਣ ਆਪਾਂ, ਠੀਕ ਹੈ। ਤੇ ਆਪਾਂ ਜਿਹੜਾ
ਨਹੀਂ, ਗੱਲ ਇਹਨਾਂ ਨੇ ਸੱਚੀ ਕੀਤੀ, ਸਮੋਸੇ ਦੀ ਗੱਲ ਕੀਤੀ, ਸਮੋਸੇ ਰੱਖੀ ਪਏ ਆ।
ਸਮੋਸੇ ਕੀ ਲੈਣੇ ਆ, ਸਿੱਧਾ ਹਿਸਾਬ ਨਾਲ ਲੱਖ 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 ਰੁਪਏ ਦੇਣ, ਤੇ ਅਸੀਂ ਘਰੇ ਗਏ ਟਾਈਮ ਨਾਲ ਆਪਦਾ, ਠੀਕ ਹੈ।
ਲੱਖ ਲੱਖ ਰੁਪਏ। ਵੋਟਾਂ ਹੁਣੀ ਪਾਉਂਦੇ ਆ, ਵੋਟਾਂ ਹੁਣੀ ਪਾਉਂਦੇ।
ਮੈਂ ਹੁਣੇ ਪਾਉਣਾ ਜਾਂ ਮੈਂ ਨਗਦੀ ਪਾਉਣਾ? ਨਗਦੀ ਪਾਉਂ ਵੋਟਾਂ ਮੈਂ। ਲੈ ਵੀ ਕਿਹੜਾ ਦੇਊਗਾ ਉਹੀ ਦੇ ਦੇ, ਚੱਕਰ ਹੀ ਕੋਈ ਨਹੀਂ ਆਪਾਂ ਨੂੰ। ਇੱਕ ਮਿੰਟ ਬਹਿ ਜੀ ਗਏ ਤੇ ਬਾਹ ਤੇ ਇਕੱਠ ਜਿਹਾ ਦਿਖਾਉਣਾ ਹਨਾ, ਤੇ ਮੁੜ ਕੇ ਆਪਾਂ ਚੱਲ ਵੜਨਾ ਆਪਣੀ ਬਾਰੀ ਚੱਲਣਾ, ਆਪਾਂ ਕਬੂਤਰ ਕਬਾਤਰ ਵੇਖਣ ਚੱਲ ਗਏ ਆਪਣੇ ਨਾ, ਤੇ ਫਿਰ ਦਿਖਾਉਣਾ ਨੂੰ। ਜਾ ਕੇ ਪੈ ਲਾ ਕੇ ਲੜ ਪਏ ਇੱਥੇ, ਕਾਹਦੀ ਬੀਜੇਪੀ ਫੁੱਦੂ ਕੰਮ ਆ ਜਾ, ਫੁੱਦੂ ਕੰਮ ਆ ਜਾ, ਫੁੱਦੂ ਲੜ ਪਏ ਮਾਂ ਤੋਂ ਹੀ ਸਾਰੇ ਇੱਥੇ ਲੜ ਪਏ। ਉਹ ਪਿੰਡ ਵਾਲਾ ਬਾਬਾ ਲੜ ਪਿਆ, ਉਹ ਪਰੇ ਖੜਾ ਸਾਹਮਣੇ, ਉਹ ਖੜਾ, ਉਹ ਗੁਲਾਬੀ ਪੱਗ ਵਾਲਾ ਖੜਾ, ਉਹ ਸਾਹਮਣੇ ਉਹਦੇ ਉਹ ਲੜ ਪਿਆ ਲੜਾ ਕੇ ਪਈ ਜਮਾ ਵਿੱਚ ਹੋਰ ਹੀ ਕੰਮ ਬਣ ਗਿਆ ਰਿਹਾ। ਇੱਧਰ ਆ ਗਏ 2 ਮਿੰਟ।
ਇਹ ਅਸਲ ਤਾਂ ਸਾਰੇ ਲੋਕਾਂ ਦੀ ਦੁਸ਼ਮਣ ਸਰਕਾਰ ਹੈ, ਕਿਉਂਕਿ ਇਹ ਧਰਮ ਦੇ ਨਾਂ ਦੇ ਉੱਤੇ ਰਾਜ ਕਰਨਾ ਚਾਹੁੰਦੀ ਹੈ, ਲੋਕਾਂ ਦੀਆਂ ਧਾਰਮਿਕ ਭਾਵਨਾ ਭੜਕਾ ਕੇ ਲੋਕਾਂ 'ਚ ਵੰਡੀਆਂ ਪਾਉਣਾ ਚਾਹੁੰਦੀ ਹੈ।
ਪੱਤਰਕਾਰ ਆਏ ਬੈਠੇ ਤੇ, ਠੀਕ ਹੈ। ਬੀਜੇਪੀ ਸਰਕਾਰ ਹੈ, ਬੀਜੇਪੀ ਸਪੋਰਟ ਕਰ ਰਹੇ ਆ ਬੀਜੇਪੀ ਨੂੰ? ਨਹੀਂ, ਚੱਲ ਕੋਈ ਨੀ, ਕਬੂਤਰ ਵਾਲੇ ਆਪਣਾ ਕਬੂਤਰ ਹੀ ਵੇਖਾਂਗੇ ਆਪਾਂ, ਇਹ ਨਹੀਂ ਦਿਖਾਉਂਦੇ ਵਿੱਚ।
ਇਸ ਕਰਕੇ ਧਰਨੇ 'ਚ ਵੀ ਹੁਣ ਕੋਲੇ ਸਮੋਸੇ ਬਚੇ ਆ 18 19 ਜਿਹੜੇ ਚੱਕ ਲਏ ਸੀ। ਆ ਕੋਲੇ ਵਾਧੂ ਪਏ ਆ, ਆਹੀ ਬਚਣਗੇ, ਮੈਂ ਲੈ ਦੇ ਕੇ ਹੋਰ ਕੋਈ ਨੀ। ਆਹ ਡੱਟੀ ਤੇਰੀ ਉਹਦਾ।
ਸਹੀ ਹੈ, ਸਹੀ।
ਕੱਲੇ ਸਮੋਸੇ ਬਚੇ ਸਾਨੂੰ ਵੀ, ਹੋਰ ਕੋਈ ਨਹੀਂ ਬਚਿਆ। ਤੇ ਕਬੂਤਰ ਲਗਭਗ ਮੈਂ ਕਿਹਾ ਥੋੜੇ ਹੀ ਰਹਿ ਰੂਗੇ, ਪੰਜ ਸੱਤ ਤਾਂ ਪਹਿਲਾਂ ਕੱਟੇ ਗਏ ਸੀ ਨਾ, ਤੇ ਹੁਣ ਮਤਲਬ ਇੰਨਾ ਟਾਈਮ ਲਾਇਆ। ਤੁਹਾਨੂੰ ਮੈਂ ਸੁਣਾਉਣਾ ਰਿਕਾਰਡਿੰਗ, ਠੀਕ ਆ, ਕਿੰਨੇ ਕਬੂਤਰਾਂ ਦਾ ਟਾਈਮ ਆ ਉਹ ਵੀ ਸੁਣ ਲਓ।
ਟਾਈਮ ਵਾਲੇ ਕਬੂਤਰਾਂ ਦੇ ਬਈ ਨਾਂ ਸੁਣ ਲਓ, ਠੀਕ ਹੈ? ਜਿਹਦਾ ਜਿਵੇਂ ਬਈ ਦਿਸੀਗਾ ਦਿਖਾਈ ਜਾ, ਰੌਲਾ ਨਾ ਪਾਇਓ। ਫਿਰ ਟਾਈਮ 10 ਮਿੰਟ ਦੇਖਣ ਨੂੰ ਦੇਵਾਂਗੇ, ਅੱਧਾ ਘੰਟਾ ਟਾਈਮ ਆ, ਬਾਅਦ ਚ ਕੋਈ ਚੱਕਰ ਨਹੀਂ ਬਈ, ਰੌਲਾ ਨਾ ਪਾਇਓ, ਠੀਕ ਆ? ਕਰਨ ਬੋਰੀਵਾਲ, ਕਰਨ ਬੋਰੀਵਾਲ, ਕਾਲੂ ਖੋਖਰ, ਕਾਲੂ ਖੋਖਰ, ਰਾਜਾ ਪੰਨੀ ਵਾਲਾ, ਰਾਜਾ ਪੰਨੀ ਵਾਲਾ, ਆਕਾਸ਼ ਬਠਿੰਡਾ, ਆਕਾਸ਼ ਬਠਿੰਡਾ, ਰਾਜਵੀਰ ਤੁੰਗ ਵਾਲੀ, ਰਾਜਵੀਰ ਤੁੰਗ ਵਾਲੀ, ਗੋਬਿੰਦਪੁਰਾ, ਫੌਜੀ ਗੋਬਿੰਦਪੁਰਾ, ਸੁਖਪਾਲ ਕਿੱਲਿਆਂ ਵਾਲੀ, ਇਹ ਤਾਂ ਫੌਜੀ ਬਾਈਕ, ਫੌਜੀ ਬਾਈਕ, ਅਮਰ ਮਾਨਾ, ਅਮਰ ਮਾਨਾ, ਜੰਟਾ ਕੋਟ ਫੱਤਾ। ਇਹ ਕਬੂਤਰ ਨਹੀਂ ਦਿਸੇ ਬਈ।
ਲਓ ਜੀ, ਇੰਨੇ ਕਬੂਤਰਾਂ ਦਾ ਟਾਈਮ ਹੈਗਾ ਤੇ ਵੇਖੋ ਹੁਣ ਕਿੰਨੇ ਸ਼ਾਮਲ ਹੁੰਦੇ ਆ ਤੇ ਆਪਣੀ ਕਬੂਤਰੀ ਕਿੰਨਾ ਸ਼ਾਮਲਾਂ 'ਚ ਹੀ ਆ ਨਾ। ਤੇ ਇੱਥੋਂ ਸਾਹਮਣੇ ਟਾਵਰ ਦਿਸਦਾ, ਵੇਖ ਲਓ, ਇਹ ਉਹਦਾ ਸਾਹਮਣੇ ਟਾਵਰ, ਆਪਣੀ ਕਬੂਤਰੀ ਤੇ ਗਈ ਤਾਂ ਉਹ ਸਾਹਮਣੇ ਟਾਵਰ ਤੇ ਜਾਊਗੀ, ਠੀਕ ਹੈ। ਤੇ ਚਲੋ ਕਿੰਨਾ ਵੇਹਣੇ ਆ ਫਿਰ ਕੀ ਬਣਦਾ ਗਾ। ਤੇ ਅਸੀਂ ਆਪਦੇ ਟਿਕਾਣੇ ਕੋਲੇ ਪੱਕੇ ਕੋਲੇ ਆ ਗਏ, ਜਿੱਥੇ ਸਾਨੂੰ ਵੀ ਹੁੰਦਾ ਡਰ ਵੀ ਇੱਥੇ ਸਾਡੀ ਕਬੂਤਰੀ ਬੈਠੂਗੀ ਹਨਾ, ਤੇ ਡਰ ਆਪਾਂ ਨੂੰ ਇਹਦਾ ਹੀ ਹੈ, ਆਹ ਵਾਂਝੇ ਦਾ ਟਾਵਰ ਦਾ। ਪਰ ਹਜੇ ਤੱਕ ਕਬੂਤਰ ਬਾਬੇ ਜਿਹੜੇ ਜਿਹਨਾਂ ਟਾਈਮ ਸੀ, ਹੁਣ ਮੈਂ ਰਿਕਾਰਡਿੰਗ ਸੁਣਾਈ ਸੀ ਨਾ ਵੀ 10 ਕਬੂਤਰ ਸੀ, 10 ਚ 2 ਤਾਂ ਸ਼ਾਮਲ ਹੋ ਗਏ ਸੀਗੇ ਤੇ 8 ਕਬੂਤਰ ਰਹਿ ਗਏ ਸੀ। 8 ਦਾ ਟਾਈਮ ਸੀਗਾ, ਉਹ ਟਾਈਮ 'ਚ ਸਾਰੇ 8 ਦੇ 8 ਕੱਟੇ ਗਏ। ਜਿੰਦਾਬਾਦ ਨੀ ਜਵਾਨੀਏ, ਮਾਣ ਤੇਰੇ ਤੇ ਸਾਰਾ ਹੀ ਪੰਜਾਬ ਕਰਦਾ। ਤੇ ਬਾਕੀ ਅਜੇ ਆਪਣਾ ਪਤਾ ਨਹੀਂ ਕਿੱਥੇ ਫਿਰਦੀ ਕਬੂਤਰੀ, ਫਿਰਦੀ ਹੈਗੀ ਵੀ ਟਾਵਰ ਤੇ ਨਹੀਂ ਅਜੇ, ਜੇ ਬੈਠੀ ਟਾਵਰ ਤੇ ਬੈਠੂ 100%, ਔਖੀ ਹੁੰਦੀ। ਪਰ ਟਾਵਰ ਪਿੰਡ ਤੋਂ ਬਹੁਤ ਜ਼ਿਆਦਾ ਸਾਈਡ ਤੇ ਆ ਗਿਆ, ਇਧਰੋਂ ਬਾਹਰ ਬਾਹਰ ਆ ਗਿਆ।
ਟਾਵਰ ਹੈ ਵੀ ਬਹੁਤ ਛੋਟਾ,
ਟਾਵਰ ਹੈ ਵੀ ਦੂਜੇ ਉਹ ਟਾਵਰ ਨਾਲ ਛੋਟਾ ਬਹੁਤ ਹੈਗਾ, ਮੰਨ ਕੇ ਚੱਲੋ
ਢਾਈ ਢਾਈ ਤਿੰਨ ਖੰਭਾਂ ਦਾ।
ਬਸ ਤਿੰਨ ਖੰਭੇ ਨਹੀਂ ਹੁੰਦੇ ਆਪਣੇ ਬਿਜਲੀ ਵਾਲੇ, ਉਹਨਾਂ ਕੁ ਓਡਾ ਕੁ ਟਾਵਰ ਆ ਬਸ। ਤੇ ਬਾਕੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਉਵੇਂ ਉਵੇਂ ਜਿਵੇਂ ਜਿਵੇਂ ਕੋਈ ਗੱਲਬਾਤ ਬਣੀ ਜਾਊਗੀ।
ਓਹੋ, ਡਸਟ ਪਾਤੀ।
ਤੇ ਕਬੂਤਰ ਲਗਭਗ ਮੇਰੇ ਹਿਸਾਬ ਨਾਲ ਵੀ 8 ਕੁ ਪਹਿਲਾਂ ਕੱਟੇ ਗਏ, 8 ਕੋਣ 16 ਕਬੂਤਰ, 16 ਕਬੂਤਰ ਹੋਰ ਹੈ ਨਹੀਂ, ਕਬੂਤਰ 10 ਕੁ ਮਸਾਂ ਹੀ ਹੈ ਕਬੂਤਰ, 6 ਤਾਂ ਮੈਂ ਵੇਖਿਆ ਤੇ 4-5 ਉਰੇ ਪਰੇ ਹੋਣਗੇ, ਬਸ 10 ਕੁ ਕਬੂਤਰ ਮੰਨ ਲਓ ਸਾਰੇ ਹਨਾ, ਲਗਭਗ ਬਾਈ ਇੰਨੇ ਕਬੂਤਰ ਹੈਗੇ।
16, 10 11 ਕਬੂਤਰ ਹੈ।
ਤੇ ਬਾਕੀ ਤੁਹਾਨੂੰ ਦੱਸੀ ਜਾਵਾਂ ਉਵੇਂ ਉਵੇਂ ਆਪਾਂ ਜਿਵੇਂ ਜਿਵੇਂ ਕੋਈ ਗੱਲ ਬਣੀ ਜਾਊਗੀ। ਬਾਕੀ ਟਾਵਰ ਛੋਟਾ ਬਹਿ ਵੀ ਸਕਦੀ ਤੇ ਨਹੀਂ ਬਹਿ ਸਕਦੀ, ਇਹ ਕੰਨੀ ਤੇ ਆ।
ਪਰ ਕਬੂਤਰੀ ਨੇ ਚੱਸ ਨਹੀਂ ਕੀਤੀ ਇੱਥੋਂ ਦੀ,
ਪਰ ਇਹ ਕਬੂਤਰੀ ਨੇ ਹਜੇ ਤੱਕ ਚੱਸ ਨਹੀਂ ਕਰੀ, ਕਬੂਤਰੀ ਵਧੀਆ ਫਿਰਦੀ ਆ, ਅਧਿਕਾਰੇ ਫਿਰਦੀ ਆ, ਅਧਿਕਾਰ ਉੱਚੀ ਵੀ ਜਾਂਦੀ ਆ, ਠੀਕ ਆ।
ਚੀ ਫੁੱਲ ਜਾਂਦੀ ਹੈ।
ਤੇ ਬਾਕੀ ਤੁਹਾਨੂੰ ਉਵੇਂ ਦਿਖਾ ਦਿਆਂਗੇ। ਤੇ ਕਿਹਨਾਂ ਫਿਰ 2 ਮਿੰਟ ਬੈਠੋ। ਤੇ ਟਾਈਮ ਹੋ ਗਿਆ ਜੀ 3:22 ਤੇ ਕਬੂਤਰੀ ਆਪਣੀ ਕਹਿੰਦੇ ਕੱਟੀ ਗਈ ਜੀ, ਕਹਿੰਦੇ ਬਹਿ ਗਈ ਕਬੂਤਰੀ, ਟਾਈਮ 'ਚ ਕੱਟੀ ਗਈ, ਠੀਕ ਹੈ। ਛਪੈਦੇ ਤੇ ਬਹਿ ਗਈ ਜਾ ਕੇ, ਪਾਣੀ ਤੇ ਜਾ ਵੜੀ ਕਬੂਤਰੀ ਆਪਣੀ। ਤੇ ਬਾਕੀ ਤੁਹਾਨੂੰ ਰਿਕਾਰਡਿੰਗਾਂ ਸੁਣਾਵਾਂ ਬਾਅਦ 'ਚ ਮੈਂ। ਤੇ ਕਬੂਤਰ ਰਹਿ ਗਏ ਤਿੰਨ, ਤਿੰਨ ਬਾਈ ਤੇ ਇੱਕ ਤਾਂ ਆਹ ਬਾਈਆਂ ਦਾ ਤੇ ਇੱਕ ਉਹ ਸਾਹਮਣੇ ਬਾਬਾ ਖੜਾ ਹਨਾ, ਤੇ ਇੱਕ ਮੁੰਡੇ ਥੱਲੇ ਬੈਠੇ ਆ, ਆਹ ਸਾਈਡ ਤੇ ਇੱਥੇ ਬੈਠੇ ਹੈਗੇ। ਤੇ ਇਹਨਾਂ ਦੀ ਅੜੀ ਹੋਈ ਹੁਣ ਤਿੰਨ ਕਬੂਤਰ ਅੱਡੋ ਅੱਡ ਆਏ, ਦੋ ਕਬੂਤਰ ਕੱਚੇ ਆ ਇਹਨਾਂ ਦੇ, ਇੱਕ ਬਾਬੇ ਨਾਲ, ਠੀਕ ਆ, ਤੇ ਇੱਕ ਕਬੂਤਰ ਕੱਲਾ ਹੈਗਾ। ਤੇ ਇਹਨਾਂ ਦੀ ਹੈਗੀ ਕੱਚੀ ਦੋਵਾਂ ਦੀ ਤੇ ਇੱਕ ਕਬੂਤਰ ਕੱਲਾ।
ਤੇ ਚਲੋ ਵੇਖਦੇ ਕਰਾਂ, ਤੁਹਾਨੂੰ ਰਿਕਾਰਡਿੰਗਾਂ ਸੁਣਾਵਾਂਗੇ ਸਾਰੀਆਂ ਹਨਾ, ਵੀ ਆਪਣੇ ਟਾਈਮ 'ਚ ਕੱਟੀ ਕਿਵੇਂ, ਕੀ ਚੱਕਰ ਹੈ ਨਾ। ਤੇ ਕਰਾਂ ਫਿਰ ਕਰੋ ਵੇਟ ਮਾੜੀ ਜੀ, ਤੁਹਾਨੂੰ ਦਿਖਾਉਣੇ ਹੈਗੇ। ਤੇ ਆਪਣੀ ਕਬੂਤਰੀ ਨਾ ਉਦੋਂ ਆ ਸਾਹਮਣੇ ਜਿਹੜੇ ਬਾਰਡਰ ਬਾਕਸ ਆ ਨਾ, ਇੱਥੇ ਸਪੈਦਿਆਂ ਦੇ ਬਹਿ ਗਈ ਸੀ। ਤੇ ਇੱਥੋਂ ਬੰਦੇ ਆਪਣੇ ਵੇਖਣ ਆਏ ਤੇ ਕਬੂਤਰੀ ਉੱਡ ਗਈ, ਤੇ ਕਬੂਤਰੀ ਉਧਰੋਂ ਉੱਡ ਕੇ ਨਾ ਕਰਕੇ ਐਂ ਗੇੜਾ ਪਾ ਕੇ ਤੇ ਇੱਧਰ ਨੂੰ ਆਈ ਆ ਇੱਥੇ, ਤੇ ਕਬੂਤਰੀ ਇੱਥੇ ਗਾਇਬ ਹੋ ਗਈ ਉਹਨਾਂ ਨਾ। ਤੇ ਉਹ ਵੀ ਵੇਖਦੇ ਫਿਰਦੇ ਆ ਵੀ ਯਾਰ ਕਿੱਥੇ ਹੋਈ ਕਬੂਤਰੀ, ਫੜ ਕੇ ਲੈ ਕੇ ਜਾਣੀ ਜ਼ਰੂਰ। ਪਾਸੇ ਲੱਗਿਆ ਪਿਆ, ਚਾਬੀ ਕੱਢ ਲਈ ਮੈਂ। ਤੇ ਕਬੂਤਰੀ ਵੇਖ ਲਈ ਕਰਾਂ ਆਪਣੀ, ਤੇ ਇੱਕ ਟਾਵਰ ਤੇ ਬੈਠਾ ਇੱਕ ਕਬੂਤਰ, ਉਹਦਾ ਵੇਖ ਲਈਏ ਕਿਹੜਾ ਕੁਛ ਹਨਾ। ਤੇ ਤੁਹਾਨੂੰ ਫੇਰ ਦੱਸਾਂਗੇ ਹਿਸਾਬ ਕਿਤਾਬ ਕਰਕੇ ਫੜੀ ਗਈ ਤਾਂ। ਤੇ ਕਬੂਤਰੀ ਇੱਥੇ ਆ ਗਈ ਆਪਾਂ ਨੂੰ ਲਗਭਗ ਹਨਾ, ਵੀ ਬੈਠੀ ਆ ਟਾਵਰ ਤੇ ਹੈਗੀ। ਇਹ ਆ ਬੈਠੀ ਕਬੂਤਰੀ, ਇਹ ਆ ਬੈਠੀ ਕਬੂਤਰੀ ਆਪਣੇ ਟਾਵਰ ਤੇ ਸਾਹਮਣੇ ਤੁਹਾਡੇ ਜਮਾ। ਤੇ ਇਹ ਉਹੀ ਕਹੀ ਜਾਂਦੇ ਕਬੂਤਰੀ ਹੈ ਹੀ ਨਹੀਂ ਕਿ ਹੋਰ ਹੀ ਕੋਈ, ਕਹਿੰਦੇ ਲੈ ਵੀ ਆ ਹੋਰ ਹੀ ਕੀ ਆ, ਭਾਵੇਂ ਪੁੱਛਣਾ ਹੋਵੇ ਲੈ। ਆ ਬੈਠੀ ਤੇ ਪਾਣੀ ਪੂਣੀ ਛਾਲ ਕੇ ਵੇਹਨੇ, ਡਾਉਂਦੇ ਨਹੀਂ ਡਾਤੀ ਤੇ ਐ ਨਹੀਂ ਪਤਾ ਕਿੱਧਰ ਜਾ ਕੇ ਬੈਠੂ ਭਾਈ ਨਹੀਂ। ਉਹਦੇ ਸੂਰਮੇ ਵੇਖੋ, ਇੰਨਾ ਜਨੂਨ ਆ ਕਹਿੰਦੇ ਕਬੂਤਰਾਂ ਦਾ, ਤੇ ਕਬੂਤਰੀ ਫੜਨ ਟਾਵਰ ਤੇ ਚੜ੍ਹ ਕੇ ਕਹਿੰਦੇ। ਬਾਹਲਾ ਨਹੀਂ ਇਹ ਜਨੂਨ ਬਣਿਆ ਪਿਆ ਕਬੂਤਰਾਂ ਦਾ। ਵੇਖ ਜਾਂਦੇ ਚੋਬਰ। ਉਹ ਬੈਠੀ ਕਬੂਤਰੀ ਸਾਹਮਣੇ, ਆ ਬੈਠੀ, ਉੱਡੂਗੀ ਸੀ 100% ਨਾ ਇਹ, ਤੇ ਬਾਕੀ ਕੁਝ ਕਹਿ ਨਹੀਂ ਸਕਦੇ।
ਖਿੱਚਣਾ ਆਪਾਂ ਤਾਂ ਮੋਟਰਸਾਈਕਲ।
ਤੇ ਐਂ ਕਰ ਫਿਰ ਆਪਾਂ ਸੜਕ ਤੇ ਚੱਲੀਏ। ਤੇ ਫੋਨ ਆਇਆ ਕਰ ਇਹਨਾਂ ਦਾ ਇੱਥੇ ਧਰ ਦੇ, ਕਿਹਦੇ ਨੂੰ ਲੋੜ ਪੈਂਦੀ ਫੋਨ ਫਾਨ ਲਾਉਣ ਦੀ।
ਉਹ ਸੁਖਜਿੰਦਰ, ਫੋਨ ਪਿੰਜਰੇ 'ਚ ਪਿਆ ਚੰਗਾ।
ਹਾਂ, ਤੇ ਇੱਥੇ ਰੱਖ ਦੇ ਫੋਨ ਨੂੰ ਤੇ ਆਪਾਂ ਚੱਲਦੇ ਹਾਂ ਉੱਥੇ ਸੜਕ ਤੇ, ਜੇ ਉੱਡ ਪਈ ਤੇ ਫਿਰ ਆਪਾਂ ਉਹ ਹਿਸਾਬ ਕਿਤਾਬ ਕਰ ਲਾਂਗੇ, ਠੀਕ ਹੈ?
ਕੜਾ ਵੀ ਉੱਚੀ ਪਿਆ ਓਏ।
ਹਾਂ, ਤੇ ਆਪਾਂ ਮੋਟਰਸਾਈਕਲ ਦੇ ਨੇੜੇ ਹੋਈਏ ਕੇਰਾਂ ਤੇ ਚੱਲ ਕੇ ਉੱਥੇ ਬਾਰਡਰ ਬਾਕਸ 'ਚ
ਨਹੀਂ, ਉੱਡਣ ਦੀ ਤਿਆਰੀ ਹੋ ਗਈ ਭੈਣ।
ਜੇ ਉੱਡਣ ਦੀ ਤਿਆਰੀ 'ਚ ਹੋ ਗਈ, ਜਾ ਕੇ ਪਾਣੀ ਛਾ ਲੈਣੀ, ਜੇ ਉਹ ਫੜ ਲਈ ਤਾਂ ਗੱਲ ਹੈ, ਜੇ ਨਾ ਫੜੀ ਗਈ ਫਿਰ ਰੱਬ ਰਾਖਾ ਹੀ ਫਿਰ ਤਾਂ। ਤੇ ਉਹ ਫਿਰਦਾ ਮੁੰਡਾ, ਠੀਕ ਹੈ, ਤੇ ਸਾਹਮਣੇ ਉਹ ਕਬੂਤਰੀ ਬੈਠੀ ਆ।
ਵੇਖੀ ਚੱਲ। ਉਹ ਕਾ ਪਾਣੀ ਛਾਲ ਪਾਣੀ।
ਪਾਣੀ ਉਹ ਵਿਚਾਰਾ ਕਾ ਲੱਲਾ ਯਾਰ, ਕਿ ਭੈਣ ਚੋਦ ਤੂੰ ਦਿਲ ਵੇਖ, ਤੂੰ ਬੰਦੇ ਚੜ੍ਹ ਗਿਆ, ਆਪਾਂ ਚੜ੍ਹ ਜਾ।
ਪੌੜੀਆਂ ਨਹੀਂ ਤੇ।
ਕੁਛ ਵੀ ਨਹੀਂ ਯਾਰ, ਤੂੰ ਬੰਦਾ ਕਿੰਨੀ ਹੈਲਪ ਕਰਦਾ ਬੰਦਾ, ਇਤੋਂ ਉੱਤੇ ਕੀ ਹੋਣਾ। ਉਹ ਉੱਡੀ, ਉਹ ਉੱਡੀ ਕਬੂਤਰੀ।
ਖੜੇ ਖੜੇ ਵੇਖੋ, ਇਹਨੇ ਕਿੱਧਰ ਜਾਂਦੀ ਹੈ।
ਇਹ ਕਬੂਤਰੀ ਆ, ਕਬੂਤਰੀ ਆ ਜਾਂਦੀ ਬਾਬਾ।
ਅੱਗੇ ਆਊਗੀ ਤੇ ਇੱਥੇ। ਮੈਨੂੰ ਐ ਸੰਗਤ ਨਾ ਟੱਪ ਜੀ ਭੈਣ।
ਇਹ ਆ ਹੋ ਜਾਂਦੀ ਇਹ ਕਬੂਤਰੀ।
ਵੀ ਬਾਜੀ ਵੀ ਬਹੁਤ ਵਧੀਆ,
ਲਓ ਜੀ।
ਨਹੀਂ, ਬਾਜੀ ਬਹੁਤ ਵਧੀਆ ਕਰਾਈ ਬਾਈ ਯਾਰ,
ਬਹੁਤ
ਵਧੀਆ ਸੇਵਾ ਹੋਈ ਹੈ ਸਾਡੀ ਬਈ।
ਪੂਰਾ
ਵਧੀਆ ਕਰਾਈ ਸੀ ਬਾਈ
ਹਾਂ,
ਵਧੀਆ ਓਕੇ ਰਿਪੋਰਟ ਸਾਰਾ ਕੁਛ।
ਨੇ।
ਤੇ ਆਪਣਾ ਨਹੀਂ ਨਹੀਂ ਨਹੀਂ, ਰੁਪਈਆ ਵੀ ਰੱਖਿਆ ਬਾਈ ਨੇ ਵੀ, ਬਹੁਤ ਵਧੀਆ
ਵੀ ਅਗਲੇ ਲੋਕ ਕਹਿ ਦਿੰਦੇ ਵੀ ਪੈਸੇ ਰੱਖੇ ਨੇ ਚੱਕਰ, ਆਪਾਂ ਕਿਸੇ ਤੋਂ 2 ਰੁਪਏ ਕਿਸੇ ਦੇ ਰੱਖੇ ਦੱਸੋ। ਹਾਂ,
ਨਹੀਂ, ਬਹੁਤ ਵਧੀਆ ਬਾਈ ਸੀ ਬਈ।
ਬਾਜੀ ਕਰਾਈ ਹੈਗੀ, ਜਮਾ ਇੱਕ ਨੰਬਰ ਕੰਮ ਹੈਗਾ, ਮਾੜਾ ਨਹੀਂ ਕੰਮ ਕੋਈ ਵੀ।
ਆਪਾਂ ਕਹਿੰਦੇ ਯਾਰ ਅਸੀਂ ਆ ਜਾ ਹੁਣ ਬਾਹਰ ਨਿਕਲਦਾ ਕਿਉਂ ਨਹੀਂ ਹੁੰਦਾ ਬਾਹਰ? ਤੂੰ ਪੈਸੇ ਤੇ ਕੱਢਣ ਨੂੰ ਜੀ ਨਹੀਂ ਕਰਦਾ ਜੇਬ ਚ ਪਤਾ ਨਹੀਂ ਤੇਰੇ।
ਲਓ ਜੀ, ਆ
ਇਹਨਾਂ ਦਾ ਦੇ ਕੇ ਜਾਣ ਦਾ ਹੱਕ ਆ ਵੀ ਨਹੀਂ ਭਕਾਈ ਕਰੀ ਆ।
ਓਏ ਤੇ ਦੇ ਜੋ, ਦੇ ਜੋ ਭਰਾਵਾ,
ਉਹ ਦੇ ਦੇ ਮਾਰਾ ਭਾਈ।
ਬਾਈ ਯਾਰ, ਅਸੀਂ ਕਿਹੜਾ ਨਾਲ ਲੈ ਜਾਂਦੇ ਆ।
ਨਾਲ ਲੈ ਜਾਓ ਯਾਰ, ਭਾਜੋ।
ਫੋਟੋ ਵੀ ਖਿੱਚਣੀ ਹੈ।
ਵੀਡੀਓ ਚੱਲੀ ਜਾਂਦੀ ਵੀਡੀਓ।
ਆ ਜਾ ਓਏ, ਆ ਜਾ ਓਏ, ਆ ਜਾ। ਉਹ ਅਸੀਂ ਫੋਟੋ ਕਰਾਉਣੀ ਆ ਬਾਜੀ ਕਰਾ ਕੇ ਭਾਂਜੇ ਕਾਰ ਦੀ ਪਤਾ ਲੱਗ ਜੇ ਵੀ ਵੀ ਹੁਣ ਮੂਹਰੇ ਰੱਖਣ ਲੱਗੇ ਤੱਕ ਇੱਥੇ ਵਿਚਾਲੇ ਆਉ। ਉਹ ਚੁੰਨੀ ਜੀ ਕਿਉਂ ਲੈ ਲਈ ਯਾਰ?
ਪੈਸੇ ਮੈਨੂੰ ਫੜਾ ਦੇ, ਮੈਂ ਫੜਾ ਦਾਂ।
ਯਾਰ ਦੇ ਲਾਏ ਦੋਨੇ ਲੈ ਫੜ, ਤੂੰ ਵੀ ਹੱਥ ਲਾ।
ਇੱਧਰ ਫਿਰ ਮੈਂ ਤਾਂ ਦੂਰ ਹੋ ਗਿਆ।
ਲੈ ਬਾਈ।
ਲੈ ਬਈ, ਓਕੇ ਰਿਪੋਰਟ ਆ ਜਮਾ ਜੀ।
ਵੀਡੀਓ ਬਣੀ ਜਾਂਦੀ ਆ।
ਵੀਡੀਓ ਬਣੀ ਜਾਂਦੀ ਜੀ।
ਬਣੀ ਜਾਂਦੀ ਜਮਾ।
ਬਾਈ, ਜਿਵੇਂ ਲੋਕ ਆ ਖੜ ਜਾ,
ਫੋਟੋ ਵੀ ਖਿੱਚ ਲਈ ਬਾਬੇ, ਫੋਟੋ ਵੀ ਖਿੱਚ ਲਈ, ਚੰਗਾ
ਲੈ।
ਮੈਂ ਇੱਧਰ ਮੈਂ
ਗਰੁੱਪ ਚ ਪਾ ਲਈ।
ਫੋਟੋ ਕੋਈ ਨਹੀਂ, ਫੋਟੋ ਮਗਰ ਖਿੱਚ ਲਾਂ, ਕੋਈ ਚੱਕਰ ਨਹੀਂ, ਆਪਾਂ ਕੋਈ ਫੋਟੋ ਬਾਈ।
ਪਾਉਣਾ, ਮੈਂ ਬੋਲਦਾ, ਮੈਂ ਬੋਲਾਂ, ਮੈਂ ਬੋਲਾਂ, ਮੈਂ
ਨਹੀਂ ਨਹੀਂ ਨਹੀਂ, ਚੁੱਪ ਚੁੱਪ ਤੂੰ ਨਾ।
ਬੋਲੋ ਬੋਲੋ ਬੋਲੋ,
ਉਹ ਬੋਲੂਗਾ, ਉਹ ਬੋਲੂਗਾ ਬਾਈ।
ਬੋਲੋ ਜੀ, ਬੋਲੋ।
ਤੁਸੀਂ ਬੋਲੋ ਬੋਲੋ, ਤੁਸੀਂ ਬੋਲੋ।
ਤੂੰ ਬੋਲ ਕਿ ਮੈਂ ਬੋਲਾਂ?
ਮੈਂ ਕਹਿਣਾ
ਵੀ ਜਿਵੇਂ ਲੋਕ ਆਂਦੇ ਸੀ
ਲੈ ਬੋਲ ਦੇ ਬਈ।
ਆ ਬਾਈ, ਜਿਵੇਂ ਲੋਕ ਕਹਿੰਦੇ ਸੀ ਚੱਗੜ ਪੈਸੇ ਨਹੀਂ ਦਿੰਦਾ ਜਾਂ ਬਾਜੀ 'ਚ ਰੌਲਾ ਪੈਂਦਾ, ਆਹ ਦੇਖੋ ਬਾਈ, ਬਾਈ ਦਾ ਇਨਸਾਫ
ਕਬੂਤਰ ਨਹੀਂ ਦਿੰਦਾ।
ਇਹ ਬਾਈ ਦਾ ਇਨਸਾਫ ਬਹੁਤ ਵਧੀਆ ਹੋਇਆ ਬਈ, ਸਾਡੇ ਵਰਗੇ ਤਾਂ ਬਹੁਤ ਵਧੀਆ ਕੰਮ ਹੋਇਆ।
ਕਿਵੇਂ ਹੋਇਆ ਬਾਈ? ਵਧੀਆ ਹੋਇਆ?
ਬਹੁਤ ਵਧੀਆ ਬਾਈ।
ਮੈਂ ਸਿਰੇ ਲੱਗ ਗਿਆ ਕਿ ਦੇਖੀ ਯਾਰ।
ਖੁਸ਼ ਹੋ ਬਾਈ?
ਐਂ ਦੱਸ ਦੋ ਵੀ ਰੋਟੀ ਪਾਣੀ ਦਾ ਜਾਂ ਚਾਹ ਪਾਣੀ ਕਿੰਨੇ ਆਉਣਾ।
ਰੋਟੀ ਪਾਣੀ ਸਾਰਾ ਕੁਝ ਵਧੀਆ ਹੋਇਆ, ਕੰਮ ਓਕੇ ਸੀ ਪੂਰੀ ਸਾਰਾ ਕੁਝ।
ਆਹ ਬੰਦਾ ਕਾਪੀ ਤੇ ਸੀ ਮਨਪ੍ਰੀਤ ਮਣੀ, ਕਿਵੇਂ ਇਹਦੀ ਕਾਪੀ ਕਿਵੇਂ ਰਹੀ?
ਨਹੀਂ, ਕਾਪੀ ਬਹੁਤ ਵਧੀਆ ਸੀ ਜਮਾ, ਇੱਕ ਨੰਬਰ ਕੰਮ ਸੀਗਾ, ਕੋਈ ਗਲਤ ਕੰਮ ਨਹੀਂ ਹੋਇਆ, ਪੂਰਾ ਵਧੀਆ ਕੰਮ ਹੋਇਆਗਾ, ਕਿਸੇ ਦਾ ਗਲਤ
ਬਹੁਤ ਵਧੀਆ, ਬਹੁਤ ਵਧੀਆ ਕਬੂਤਰ ਨੇ ਕੱਟੇ ਆ।
ਠੀਕ ਹੈ ਬਾਈ।
ਕਬੂਤਰ ਨਹੀਂ ਕੱਟਿਆ ਕਿਸੇ ਦਾ ਵੀ।
ਨਹੀਂ।
ਤੇ ਹੁਣ ਫਿਰਦੇ ਆ ਸੰਗਤ, ਕਬੂਤਰੀ ਜਿਵੇਂ ਤੁਹਾਨੂੰ ਪਤਾ ਉੱਥੋਂ ਉੱਡ ਗਈ ਸੀ ਤੇ ਸੁਖਜਿੰਦਰ ਆ ਕੇ ਕਹਿੰਦੇ ਵੀ ਇੱਧਰ ਆਈ ਹੈਗੀ, ਤੇ ਹੁਣ ਇੱਧਰ ਭਾਲਦੇ ਫਿਰਦੇ ਆ ਤੇ ਉਹ ਮਗਰ ਆਉਂਦੇ ਆ, ਮਤਲਬ ਉੱਥੇ ਮਗਰ ਆਈ ਜਾਂਦੇ ਆ ਉਹ ਮੋਟਰਸਾਈਕਲ ਤੇ। ਤੇ ਟਾਵਰ ਕਿਹੜੀ ਸਾਈਡ ਆ ਮੁੰਡਿਆ? ਉਹ ਕਿਹੜਾ ਬੈਠਾ ਕਬੂਤਰ?
ਉਹ ਤਾਂ ਕੋਲ।
ਨਿਗਾਹ ਰੱਖ, ਕਬੂਤਰ ਕੋਈ ਚਿੱਟਾ ਕੋਈ ਬੈਠਾ ਹੋਵੇ, ਕਿਉਂਕਿ ਆਪ ਕਾਂ ਤੇ ਬਹੁਤ ਘੱਟ ਦਿੰਦੀ ਆਪਣੀ ਕਬੂਤਰੀ ਦੀ ਉੱਤੋਂ ਬੈਠੀ ਦੀ ਤਾਂ। ਤੇ ਟਾਵਰਾਂ ਤੇ ਵੇਖ ਲਈ ਬਾਬੇ, ਤੇ ਕਬੂਤਰੀ ਇੱਥੇ ਹੀ ਬੈਠੀ ਆ, ਹੋ ਸਕਿਆ ਤਾਂ ਫੜ ਕੇ ਲੈ ਕੇ ਜਾਵਾਂਗੇ। ਤੇ ਉਹ ਕਬੂਤਰੀ ਜਿਤਾਇਆ ਅੱਜ ਯਾਰ, ਇੰਨੀ ਕਰਮ ਵਾਲੀ ਕਬੂਤਰੀ ਨੇ ਨਾ ਹਰੀ ਜਿਤਾ ਗਈ ਸਾਨੂੰ ਯਾਰ, ਹੋਰ ਨਹੀਂ ਸਾਨੂੰ ਪਤਾ ਗੱਲਾਂ ਦਾ। ਕਬੂਤਰੀ ਸਾਨੂੰ ਹਰੀ ਜਿਤਾ ਗਈ, ਆਪਣੀ ਹਰੀ ਕਬੂਤਰੀ ਰੱਬ ਹੀ ਆ ਭੈਣ ਯਾਰ ਚੌੜ ਨਹੀਂ ਆ। ਤੇ pullo mithi ਆ ਗਏ ਤੇ ਆਪਣੇ ਲਿਹਾਜੀ ਦਾ ਘਰ ਆ ਬਈ, ਠੀਕ ਹੈ। ਤੇ ਆਹ ਬਾਈ ਨੇ ਬਹੁਤ ਹੈਲਪ ਕਰੀ ਤੇ ਬਾਈ ਦੇ ਜਾਨਵਰ ਦੇ ਰਹੋ ਕੰਮ ਓਕੇ ਆ, ਠੀਕ ਹੈ ਨਾ। ਕਿੱਥੇ ਗਏ ਚੋਬਰ? ਤਾਂ ਬਾਈ ਜੀ ਦੇ ਕਬੂਤਰ ਕੁਛ ਆ ਰਹੇ ਤੇ ਕੁਛ ਇੱਧਰ ਬੰਦਾ ਆ ਅੰਦਰ ਬੈਠੇ ਹੈਗੇ। ਤੇ ਓਕੇ ਰਿਪੋਰਟਾਂ ਨਾ ਜਮਾਂ ਤਾਂ ਡੌਗੀ ਇੱਧਰ।
ਬਹੁਤ
ਤੇ ਹੁਣ ਚੱਲਦੇ ਆ ਦੁਬਾਰੇ ਫੇਰ ਬਈ ਸੰਗਤ, ਉੱਥੇ ਚੱਲ ਕੇ ਵੇਹਣੇ ਹੈਗੇ।
ਵੇਚਦੀ ਚੱਲਾਂਗੇ ਸੰਗ ਦੇ।
ਤੇ ਵੇਚਦੀ ਐ ਲੱਗਦਾ ਵੀ ਕੀ ਆ ਬੈਠੀ ਹੋ ਸਾਹਮਣੇ, ਐ ਕਹਿ ਉਹ ਬੈਠੀ ਹੋਏ ਹੋ ਸਕਦਾ ਨਾ। ਬਸ ਚੱਲਦੇ ਆ ਫਿਰ ਦੇ ਫਿਰ ਚੱਲ ਫਿਰ ਬਾਈ, ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਬਈ, ਆਪਣੇ ਕਨੀਆਂ ਫੁੱਲ ਫੁੱਲ ਕੋਈ ਨਹੀਂ।
ਬਹੁਤ ਹੈਲਪ ਕਰੀ, ਧੰਨਵਾਦ ਤੇਰਾ ਬਹੁਤ ਬਹੁਤ ਬਾਈ।
ਨਹੀਂ, ਕੋਈ ਗੱਲ ਨਹੀਂ ਬਾਈ।
ਨਹੀਂ ਇੰਨਾ ਕਰਦਾ ਨਹੀਂ ਅਗਲਾ ਹੁੰਦਾ ਹਨਾ ਵੀ ਆਪਾਂ ਕਿਹੜਾ ਤੁਰੇ ਫਿਰਨੇ ਜਾਂਦੇ ਫਿਰਨੇ। ਚੱਲ ਠੀਕ ਹੈ ਫਿਰ, ਬਾਏ ਬਾਏ। ਦੂਰੀ ਯਾਰ ਸੰਗਤ ਵੇਖ ਕੇ ਤੇ ਨਿਰਾਸ਼ਾ ਨਾਲ ਮੁੜਨਾ ਪੈਂਦਾ ਇੱਕ ਪਾਸਿਓਂ, ਕਬੂਤਰੀ ਨਹੀਂ ਮਿਲੀ ਤੇ ਬਸ ਚੱਲਦੇ ਹੁਣ ਘਰੇ ਬਾਬਿਓ। ਬਸ ਇਕੱਲੇ ਪੈਸੇ ਹੀ ਰਹਿ ਗਏ ਸਾਡੇ ਪੱਲੇ, ਕਬੂਤਰੀ ਦਾ ਕੋਈ ਮੁੱਲ ਨਹੀਂ ਸੀ, ਆਪਾਂ 7000 ਕੁਛ ਨਹੀਂ ਕਰਦਾ ਕਿ ਨਹੀਂ। ਕਬੂਤਰੀ ਸਿਰਾ ਦੀ ਬਾਜੀ ਉਹ ਮਿਲ ਜੇ ਬਸ, ਉਦੋਂ ਉੱਤੇ ਕੁਛ ਨਹੀਂ ਹੋਣਾ। ਤੇ ਪਿਉਰੀ ਆ ਗਏ ਸੀ, ਸੁਖਜਿੰਦਰ ਨੂੰ ਛੱਡਤਾ ਆਪਾਂ, ਠੀਕ ਆ, ਉਹਨੂੰ ਘਰੇ ਤਾਰੇ ਤੇ ਹੁਣ ਚੱਲਦੇ ਆ ਘਰੇ। ਖਾਲੀ ਪਿੰਜਰਾ ਵੇਖ ਕੇ ਚਿੱਤ ਘਾਊ ਮਾਊ ਕਰਦਾ, ਜਿੱਤਦਾ ਨਹੀਂ ਖੁਸ਼ੀ। ਤੇ ਗਵਾਚਣ ਦੀ ਵਾਰੀ ਵਾਰੀ ਗੱਲ ਨਾ, ਮੈਂ ਕਹਿ ਗਏ 8-9 ਵਾਰੀ ਕਹੀ ਦੀ ਗੱਲ ਯਾਰ ਮੈਂ ਵੀ ਗਵਾਚ ਗਈ ਗਵਾਚ ਗਈ। ਤੇ ਬਸ ਜੇ ਕਿਸੇ ਨੂੰ ਮਿਲੀ ਤਾਂ ਦੱਸਿਓ ਜਰੂਰ ਬਾਬਿਓ, ਠੀਕ ਹੈ।
ਤੇ ਬਾਕੀ ਵੀਡੀਓ ਬਣਾਵਾਂਗੇ ਸਪੈਸ਼ਲ, ਕਿਉਂਕਿ ਅਕਸਰ ਜਾਨ ਸੀ ਸਾਡੀ ਜਾਨ। ਤੇ ਆ ਕੇ ਘਰੇ ਕਹਿੰਦੇ ਖੁਸ਼ੀ ਦਾ ਮਾਹੌਲ ਵੀ ਹੈ ਤੇ ਦੁੱਖ ਦਾ ਮਾਹੌਲ ਵੀ ਹੈ, ਕਬੂਤਰੀ ਨਹੀਂ ਆਈ ਹਨਾ। ਤੇ ਚਲੋ ਬਾਬੇ ਮਣੀ ਰਾਮ ਤੇ ਚੱਲਦੇ ਹਾਂ ਹਨਾ, ਤੇ ਮੱਥਾ ਮੁੱਥਾ ਟੇਕ ਕੇ ਹੁਣ ਚੱਲ ਗਏ ਹਨਾ। ਛਾਪ ਛੂਪ ਵੰਡੀ ਗਈ, ਪਹਿਲੀ ਵਾਰ ਜਿੱਤੇ ਫਿਰ ਵੀ ਮੁੱਢ ਦਾ ਜਿੰਨਾ ਵੀ ਆਇਆ ਚਲ ਵਧੀਆ ਠੀਕ ਹੈ। ਤੇ ਚੱਲਦੇ ਹਾਂ ਫਿਰ। ਪਹਿਲੀ ਵਾਰ ਜਿੱਤੀ ਸੀ ਤੇ ਬਦਾਨਾ ਲਿਆਉਣੇ ਅੱਧਾ ਕਿਲੋ, ਠੀਕ ਹੈ। ਤੇ ਵੰਡਾਂਗੇ ਬਾਬਾ ਮਣੀ ਰਾਮ ਦੀ ਸਮਾਧੀ ਤੇ ਵੰਡ ਕੇ ਆਉਣੇ ਆ ਕਰਾਂ, ਠੀਕ ਹੈ।
ਬਾਬਾ ਮਣੀ ਰਾਮ ਜੀ ਸਮਾਧ ਤੇ ਚੱਲਾਂਗੇ।
ਵੀ ਬਾਬਾ ਜੀ ਕਿਰਪਾ ਬਣਾਈ ਰੱਖੇ ਕਿਹੜਾ ਹੌਲੀ ਹੌਲੀ ਛੋਟਾ ਜਿਹਾ ਲੈਵਲ ਤੋਂ ਸਟਾਰਟ ਕਰਿਆ ਕੰਮ, ਕਬੂਤਰੀ ਜੀ ਹਿੱਸੇ ਜਾ ਗਈ, ਠੀਕ ਹੈ। ਤੇ ਬਦਾਨਾ ਲੈ ਕੇ ਤੇ ਫਿਰ ਚੱਲਦੇ ਆਂ ਜੀ। ਤੇ ਬਦਾਨਾ ਲਿਆਂਦਾ ਅੱਧਾ ਕਿਲੋ, ਠੀਕ ਹੈ। ਤੇ ਚੱਲਦੇ ਆਂ ਫਿਰ ਬਾਬਾ ਮਣੀ ਰਾਮ ਜੀ ਸਮਾਧ ਤੇ। ਤੇ ਵਾਰੀ ਵਾਰੀ ਕਹਿਣਾ ਵੀ ਬਾਬਾ ਜੀ ਆਈਂ ਕਿਰਪਾ ਸਾਡੇ ਤੇ ਬਣਾਈ ਰੱਖਣ, ਅਸੀਂ ਕੱਲ੍ਹ ਨੂੰ ਬਾਜੀ ਜਾਣਾ, ਠੀਕ ਹੈ। ਤੇ ਬਾਬਾ ਫੇਰ ਤੇਰਾ ਬਦਾਨਾ ਵੰਡ ਕੇ ਜਾਵਾਂਗੇ, ਸਾਨੂੰ ਕੋਈ ਕਿਰਪਾ ਕਰੀ ਸਾਡੇ ਤੇ, ਠੀਕ ਹੈ, ਬੱਚਿਆਂ ਤੇ, ਤੇ ਗਲਤੀ ਫਲਤੀ ਮਾਫ ਕਰੀ।
ਖੁਸ਼ੀ ਖਬਰੀ ਦੀ
ਤੇ ਚਲੋ ਕੋਈ ਨੀ, ਚੱਲਦੇ ਆਂ ਫਿਰ।
ਹਾਂਜੀ।
ਆਪਣੀ ਕਬੂਤਰੀ ਦੀ ਪਹਿਲੀ ਕਮਾਈ ਕਾਂਤ ਵਾਲੀ ਦੀ, ਕਾਂਤ ਵਾਲੀ ਦੀ ਆਪ ਜਾਵੜੀ ਵਿਚਾਰੀ।
ਅੱਛਾ, ਕਾਂ ਤਲੀ ਦੀ। ਆਪ ਜਾਵੜੀ ਨਹੀਂ ਉਹ। ਅੱਛਾ,
ਤੇ ਆਹ ਦੇ ਗਈ ਆਪਾਂ ਨੂੰ ਗਿਫਟ, ਗਿਫਟ ਦੇ ਗਈ।
ਗਿਫਟ ਦੇ ਗਈ ਹੈ, ਜਾਂਦੀ ਜਾਂਦੀ ਹੈ।
ਹਾਂਜੀ,
ਉਹ ਵਾਹਿਗੁਰੂ ਸੱਚੇ ਪਾਤਸ਼ਾਹ ਹੈ।
ਬਾਬਾ ਜੀ ਮਿਹਰ ਕਰੀ ਰੱਖੇ।
ਬਸ ਹਾਂ, ਕੋਈ ਚੱਕਰ ਨਹੀਂ ਯਾਰ, ਗੱਲ ਮੁੱਕੀ ਇਹਨਾਂ ਦੇ ਪਏ ਆ, ਠੀਕ ਹੈ, ਵੀ ਸਾਨੂੰ ਥੋੜਾ ਸੌਖਾ ਹੋ ਜਾਊ। ਕੋਈ ਅਸੀਂ ਇਹਨਾਂ ਦੀ ਕਮਾਈ ਤਾਂ ਖਾਂਦੇ ਨਹੀਂ, ਅਸੀਂ ਤਾਂ ਪੱਲੇ ਹੀ ਲਾਉਣੇ ਹੁੰਦੇ ਆ।
ਹੂੰ
ਸਾਨੂੰ ਐ ਸੌਖਾ ਅਸੀਂ ਬਦਾਮ ਬਦੂਮ ਸੌਖੇ ਲਾਂਗੇ, ਐਂਟਰੀਆਂ ਸੌਖੀਆਂ ਭਰ ਲਾਂਗੇ ਪੈ।
ਹੂੰ ਹੁਣ 5-4 ਕਿਲੋ ਬਦਾਮ ਹੋਰ ਆਏ ਨੇ ਆਪਣੇ ਜਮਾ।
ਹਾਂ, ਮੁੱਕੇ ਪਏ ਸੀ ਜਮਾਂ ਮੌਕੇ ਤੇ ਆ ਗਏ ਪੈਸੇ। ਇਹਨਾਂ ਨੇ ਪੈਸੇ ਇੱਥੇ ਰੱਖ ਦੇਣੇ, ਇੱਥੋਂ ਚੱਕ ਕੇ ਇਹਨਾਂ ਦੇ ਲਾਈ ਜਾਣੇ, ਸਿੱਧੇ ਹਿਸਾਬ ਹੈ।
ਬਸ ਸਾਡੇ ਭਕਾਈ ਜਿਹੜੀ ਕਰੀ ਨੇ ਤਾਂ ਇੱਥੇ ਫੇਰ ਮਾਰੀ ਜੀ।
ਹਾਂ, ਆ ਇੱਥੇ ਰੱਖ ਦੇਣੇ, ਇੱਥੇ ਪਏ ਹੁੰਦੇ ਆ, ਐਂ ਚੱਕ ਲਏ ਜਿਹਨੇ ਚੱਕ ਲਏ, ਭਰ ਲਈ, ਇੰਨੀ ਕੰਮ ਆ।
ਤੇ ਬਾ ਮੈਂ ਚੱਲਿਆ ਘਰੇ ਹੁਣ ਫਿਰ, ਤੇ ਤੜਕੇ ਫਿਰ ਬਾਜੀ ਆ।
ਓਕੇ ਜੀ, ਓਕੇ। ਤੜਕੇ ਫੇਰ ਬਾਜੀ ਹੈ, ਤੜਕੇ ਚੱਲਾਂਗੇ ਬਾਈ ਜੀ ਫਿਰ।
ਠੀਕ। ਹਾਂਜੀ ਬਾਬਿਓ, ਤੇ ਹੁਣ ਮੈਂ ਬਾਬਿਓ ਕਰ ਦਈਏ, ਸੁਬਾਹ ਹੋ ਗਈ, ਪਹਿਲਾਂ ਤਾਂ ਗੁੱਡ ਮਾਰਨਿੰਗ ਹਨਾ, ਤੇ ਵੀਡੀਓ ਦੀ ਐਂਡਿੰਗ ਕਰ ਦਈਏ। ਤੇ ਦੂਜੇ ਪਿੰਡ ਬਾਈ ਤੇ ਆਏ ਸੀਗੇ, ਮੈਂ ਚੱਲ ਇੱਥੇ ਹੁਣ 10 ਮਿੰਟ ਵਿਹਲੇ ਆ, ਤੇ ਕਬੂਤਰ ਆਪਣਾ ਇੱਥੇ ਹੀ ਫਿਰਦਾ ਹਨਾ। ਤੇ ਦੱਸਣਾ ਤੁਹਾਨੂੰ ਮੈਂ ਪਹਿਲਾਂ ਤਾਂ ਤੁਸੀਂ ਬਾਕੀ ਤੁਸੀਂ ਵੀਡੀਓ 'ਚ ਵੇਖ ਲਿਆ ਨਾ ਵੀ ਕਬੂਤਰ ਆਪਣਾ ਕੱਟਿਆ ਗਿਆ ਸੀਗਾ, ਕਬੂਤਰੀ ਆਪਣੀ। ਤੇ ਤਿੰਨਾਂ ਦੋਵਾਂ ਦੀ ਕੱਚੀ ਸੀ, ਇੱਕ ਦੀ ਮੰਨ ਕੇ ਚੱਲੋ ਵੀ ਇੱਕ ਕੱਲਾ ਸੀ, ਦੋਵਾਂ ਦੀ ਕੱਚੀ ਸੀ, ਤਿੰਨ ਕਬੂਤਰ ਰਹੇ ਸੀ ਤੇ ਚੌਥੀ ਕਬੂਤਰੀ ਆਪਣੀ ਕੱਟੀ ਗਈ ਸੀ। ਉਹ ਪਤਾ ਹੀ ਨਹੀਂ ਕੀ ਚੱਕਰ ਬਣਿਆ, ਇਸ ਤਰ੍ਹਾਂ ਕਬੂਤਰੀ ਭਾਲਦੇ ਫਿਰਦੇ ਤੁਹਾਨੂੰ ਸਹੀ ਦੱਸਾਂ ਮੈਂ। ਤੁਸੀਂ ਬਾਕੀ ਵੀਡੀਓ 'ਚ ਵੇਖਿਆ ਹੋਊਗਾ, ਇੱਕੋ ਦਮ ਵੀਡੀਓ ਕੱਟ ਕੇ ਮੰਨ ਕੇ ਚੱਲ ਸਿੱਧੀ ਪੈਸੇ ਦੇਣ ਵਾਲੇ ਪਾਸੇ ਹੋ ਗਈ। ਉਹ ਵੇਚਦੀ ਬਾਬੇ ਫੋਨ ਆ ਗਏ ਮਾੜਾ ਆ, ਤੇ ਤਾਂ ਕਰਕੇ ਥੋੜ੍ਹੀ ਵੀਡੀਓ ਕੱਟਣੀ ਪੈ ਗਈ ਮੈਨੂੰ। ਤੇ ਉਹ ਤੁਹਾਨੂੰ ਦੱਸੀ ਜਾਂਦੇ ਮੈਂ, ਅਸੀਂ ਤਾਂ ਕਬੂਤਰੀ ਭਾਲਦੇ ਫਿਰਦੇ ਸੀ ਹਨਾ, ਜਿਵੇਂ ਕਿ ਵਾਹਣਾ ਵੂਹਣਾ 'ਚ, ਟਾਵਰਾਂ ਟੂਵਰਾਂ 'ਚ ਤੁਸੀਂ ਵੇਖਿਓ ਕਬੂਤਰੀ ਆਪਣੀ ਬੈਠੀ ਸੀਗੀ ਹਨਾ, ਤੇ ਕਬੂਤਰੀ ਭੱਜ ਗਈ ਸੀਗੀ, ਉੱਥੋਂ ਉੱਡ ਗਈ ਸੀ ਹਨਾ। ਤੇ ਉਦੋਂ ਬਾਅਦ ਇੱਕਦਮ ਉਹ ਸਾਨੂੰ ਅੱਗੇ ਰਿਕਾਰਡਿੰਗਾਂ ਆਈਆਂ ਮੈਨੂੰ, ਮਨਪ੍ਰੀਤ ਦਾ ਫੋਨ ਆਇਆ ਮੈਨੂੰ, ਅਸੀਂ ਕਬੂਤਰੀ ਭਾਲੀਆਂ ਸੀ, ਕਹਿੰਦਾ ਐਂ ਕਰਕੇ ਕਿ ਆਪਣਾ ਨਾਂ ਲਿਆ ਕੇ ਵੀ ਮਨਪ੍ਰੀਤ ਮਾਨਾ ਤੇ ਅਖੇ ਆਪਦਾ ਆ ਕੇ ਮੁੱਢ ਲੈ ਜਾਗੇ, ਮੁੱਢ ਕਿਨੂੰ ਪੈਸੇ ਲੈ ਜੇ, ਮੈਂ ਜਿੱਤੀ ਆ ਕਬੂਤਰੀ ਹਿੱਸੇ 'ਚ ਆਈ ਆ। ਮੈਂ ਸਾਡੀ ਕਬੂਤਰੀ ਤੇ ਕੱਟੀ ਗਈ ਸੀ, ਕੀ ਚੱਕਰ ਬਣ ਗਿਆ ਨਾ ਇਹ ਚੀਜ਼ ਦਾ ਵੀ ਸਾਡੀ ਕਬੂਤਰੀ ਮੈਂ ਅੱਧਾ ਘੰਟਾ ਹੋਇਆ ਕੱਟੀ ਨੂੰ, ਮਤਲਬ ਬਹਿ ਗਈ ਸੀ, ਬਹਿ ਕੇ ਹਾਰ ਗਈ ਸੀ, ਬਹਿ ਕੇ ਨਹੀਂ ਮਤਲਬ ਟਾਈਮ ਲੱਗਿਆ ਸੀਗਾ ਤੇ ਟਾਈਮ 'ਚ ਹਾਰ ਗਈ ਸੀ, ਮੁੜ ਕੇ ਆ ਕੇ ਕਬੂਤਰੀ ਬਹਿ ਗਈ ਸੀ ਹਨਾ।
ਤੇ ਮੈਨੂੰ ਮਨਪ੍ਰੀਤ ਨੇ ਫੋਨ ਕਰਿਆ, ਮੈਨੂੰ ਇੱਕ ਦੋ ਜਣਿਆਂ ਨੇ ਹੋਰ ਫੋਨ ਕਰਿਆ ਵੀ ਆਹ ਚੱਕਰ ਬਣ ਗਿਆ ਨਾ, ਵੀ ਜਾ ਕੇ ਤੂੰ ਕਿ ਵੀ ਲਿਆ ਪੈਸੇ। ਤੇ ਮੈਂ ਤੁਸੀਂ ਕਿਉਂ ਝਿੱਡਾਂ ਕਰੀ ਨੂੰ ਮੇਰੇ ਨਾਲ ਯਾਰ, ਚੌੜ ਕਰੀ ਜਾਂਦੇ ਹੋ? ਮੈਂ ਕਬੂਤਰੀ ਤਾਂ ਆਪਣੀ ਕੱਟੀ ਗਈ, ਹੁਣ ਆਪ ਨੂੰ ਕੌਣ ਦਿੰਦਾ ਪੈਸੇ, ਕਮਾਲ ਕਰ ਦਿਓਗੇ। ਉਹ ਪਤਾ ਨਹੀਂ ਆਪਸ ਵਿੱਚ ਲੜ ਪਏ, ਪਤਾ ਨਹੀਂ ਕੀ ਚੱਕਰ ਹੋਇਆ ਉਹਨਾਂ ਦਾ ਯਾਰ, ਉਹ ਚੀਜ਼ ਦਾ ਨਹੀਂ ਪਤਾ ਲੱਗਿਆ। ਲੜ ਪਏ ਕਿ ਚਾਰਾਂ ਕਿ ਸਾਂਝੀ ਕਰਤੀ ਹੈਗੀ। ਮੈਂ ਕਿਹਾ ਕਮਾਲ ਹੋਈ, ਸਾਡੇ ਕੋਲ ਚੌਥੀ ਕਬੂਤਰੀ ਸਾਡੀ ਬੈਠੀ ਸੀ, ਤਿੰਨ ਸੀਗੇ ਤੇ ਉਹਨਾਂ ਨੇ ਚਾਰਾਂ ਹੀ ਸਾਂਝੀ ਕਰਤੀ। ਤੇ ਇੰਨੀ ਗੱਲ ਹੋਈ, ਇੰਨੀ ਬਾਤ ਹੋਈ ਉਹ। ਤੇ ਬਸ ਮੈਂ ਕਿਹਾ ਚੱਲ ਵੀਡੀਓ ਦੀ ਹੁਣ ਐਂਡਿੰਗ ਕਰ ਦਈਏ, ਪਹਿਲਾਂ ਨਹੀਂ ਹੋਈ ਸੀ ਨਾ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਅੱਜ ਬਾਜੀ ਆਪਾਂ ਛੱਡੀ ਇੱਧਰ ਕੀ ਲੈਂਦੇ ਨਾ ਸਹਿਣੇ ਖੇੜੇ ਬਾਜੀ ਆਪਣੀ ਅੱਜ, ਤੇ ਇਹਦੀ ਵੀਡੀਓ ਵੀ ਆਊਗੀ ਭਲਾ ਅਗਲੇ ਦਿਨ ਇਹਦੀ ਵੀਡੀਓ ਆ ਜਾਊਗੀ। ਤੇ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. ਤੇ ਐਂ ਸਪੋਰਟ ਬਣਾਈ ਰੱਖਿਓ, ਠੀਕ ਆ? ਤੇ ਬਾਏ ਬਾਏ।